Hallelujah, hallelujah, hallelujah. ਮਹਾਨ ਸਾਮਰਥ ਪਰਮੇਸ਼ਵਰ ਜੀ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਪਰਮੇਸ਼ਵਰ ਜੀ। ਮੁਹੱਈਆ ਕਰਨ ਵਾਲੇ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਜਿੱਥੇ ਜਾਨਾ, ਤੇਰੇ ਨਾਮ 'ਚ ਫਤਹ ਪਾਉਣਾ ਹਾਂ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਰਹਿਮ ਦੇ ਸਾਗਰ ਹੋ ਪਰਮੇਸ਼ਵਰ ਜੀ। ਮੁਹੱਈਆ ਕਰਨ ਵਾਲੇ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦਾ ਹਾਂ। ਪ੍ਰਭੂ ਜੀ, ਮੈਂ ਤੈਨੂੰ ਸੰਘ ਅੱਡ ਕੇ ਪੁਕਾਰਦਾ ਹਾਂ ਪ੍ਰਭੂ, ਤੂੰ ਮੈਨੂੰ ਉੱਤਰ ਦੇਣਾ ਆ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਰਹਿਮ ਦੇ ਭਰੇ ਸਾਗਰ ਹੋ ਪਰਮੇਸ਼ਵਰ ਜੀ। ਯਿਰਮਿਯਾਹ 33 ਦੀ 3 ਵਿੱਚ ਲਿਖਿਆ ਹੈ, ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦਿਆਂਗਾ ਅਤੇ ਮੈਂ ਤੇਰੇ ਨਾਲ ਗੱਲਬਾਤ ਕਰਾਂਗਾ, ਤੈਨੂੰ ਔਖੀਆਂ ਔਖੀਆਂ ਗੱਲਾਂ ਦੱਸਾਂਗਾ ਜਿਸ ਨੂੰ ਤੂੰ ਨਹੀਂ ਜਾਣਦਾ। ਹਾਲੇਲੂਇਆ। ਪਰਮੇਸ਼ਵਰ, ਤੂੰ ਮੇਰੇ ਨਾਲ ਗੱਲਬਾਤ ਕਰ ਪਰਮੇਸ਼ਵਰ, ਇਸ ਵਚਨ ਦੇ ਦੁਆਰਾ। ਪਰਮੇਸ਼ਵਰ ਜੀ, ਓ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਖੁਦਾ ਬਾਪ, ਤੇਰਾ ਧੰਨਵਾਦ ਕਰਦਾ ਪਰਮੇਸ਼ਵਰ ਜੀ। ਅੱਜ ਦਾ ਦਿਨ ਦਿਖਾਇਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਆਪਣੇ ਹੱਥਾਂ ਵਿੱਚ ਲੈ ਔਰ ਮੈਨੂੰ ਚਲਾ ਪ੍ਰਭੂ ਜੀ। ਪ੍ਰਭੂ ਜੀ, ਜਿਸ ਵਾਂਗ ਤੂੰ ਆਪਣੇ ਬੇਟੇ ਯੂਹੰਨਾ ਨੂੰ ਚਲਾਇਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਪਰਮੇਸ਼ਵਰ ਜੀ, ਯਾਕੂਬ ਦੇ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਵਰ ਜੀ। ਮੈਨੂੰ ਆਪਣੇ ਹੱਥਾਂ ਵਿੱਚ ਲੈ ਔਰ ਮੈਂ ਆਪਣਾ ਸਾਰਾ ਬੋਝ ਤੇਰੇ ਹੱਥਾਂ ਵਿੱਚ ਸੌਂਪ ਦਿੰਨਾ ਪ੍ਰਭੂ ਜੀ, ਕਿੱਲਾਂ ਵਾਲੇ ਹੱਥਾਂ ਵਿੱਚ ਸੌਂਪ ਦਿੰਨਾ ਪ੍ਰਭੂ ਜੀ। ਤੂੰ ਮੇਰਾ ਬੋਝ ਚੱਕ ਲਿਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਮਹਾਨ ਯਹੋਵਾ ਪਰਮੇਸ਼ਵਰ, ਓ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੇਰਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ। ਤੁਸੀਂ ਰਹਿਮ ਦੇ ਭਰੇ ਹੋਏ ਸਾਗਰ ਹੋ। ਮੈਂ ਜਿੱਥੇ ਜਾਨਾ, ਤੇਰੇ ਨਾਮ 'ਚ ਫਤਹ ਪਾਉਣਾ ਹਾਂ ਪ੍ਰਭੂ ਜੀ। ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਪ੍ਰਭੂ ਜੀ। ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ ਪ੍ਰਭੂ ਜੀ। ਪ੍ਰਭੂ ਜੀ, ਤੁਸਾਂ ਮੈਨੂੰ ਅੱਜ ਦਾ ਦਿਨ ਦਿਖਾਇਆ ਔਰ ਅੱਜ ਦਾ ਸੁੰਦਰ ਸਮਾਂ ਦਿਖਾਇਆ ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ। ਬਹੁਤ ਇਹੋ ਜਿਹੇ ਲੋਕ ਹਨ ਜਿਨ੍ਹਾਂ ਨੇ ਅੱਜ ਦਾ ਦਿਨ ਨਹੀਂ ਦੇਖਿਆ, ਨਾ ਦੇਖ ਸਕੇ। ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ। ਤੁਸਾਂ ਮੈਨੂੰ ਅੱਜ ਦਾ ਸੂਰਜ ਦਿਖਾਇਆ ਔਰ ਅੱਜ ਦਾ ਨਵਾਂ ਦਿਨ ਦਿਖਾਇਆ ਪ੍ਰਭੂ ਜੀ, ਮੈਂ ਤੇਰਾ ਕੋਟੀ ਕੋਟੀ ਧੰਨਵਾਦ ਕਰਦਾ।
ਪ੍ਰਭੂ ਜੀ, ਮੈਂ ਧੰਨਵਾਦ ਕਰਦਾ ਸੰਤ ਰਣਜੀਤ ਸੰਧੂ ਜੀ ਦਾ, ਜਿਨ੍ਹਾਂ ਮੈਨੂੰ ਇਸ ਕਾਬਿਲ ਕੀਤਾ। ਪ੍ਰਭੂ, ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ, ਤੁਸਾਂ ਮੈਨੂੰ ਇਸ ਕਾਬਿਲ ਕੀਤਾ। ਔਰ ਪ੍ਰਭੂ ਜੀ, ਸੰਤ ਰਣਜੀਤ ਸੰਧੂ ਨੂੰ ਤੁਹਾਡੀ ਵੱਡੀ ਤੋਂ ਵੱਡੀ ਬਰਕਤ ਮਿਲੇ ਔਰ ਆਸ਼ੀਸ਼ ਮਿਲੇ, ਔਰ ਜੋ ਵੀ ਕਲੀਸਿਆ ਉਹਨਾਂ ਦੇ ਥਰੂ ਚੱਲਦੀ ਹੈ ਪ੍ਰਭੂ ਜੀ, ਆਗਿਆਕਾਰੀ ਬਣਾ ਪ੍ਰਭੂ ਜੀ, ਔਰ ਆਸ਼ੀਸ਼ ਦੇ ਔਰ ਬਰਕਤ ਦੇ ਪ੍ਰਭੂ ਜੀ। ਰਣਜੀਤ ਸੰਧੂ ਜੀ ਨੂੰ ਮੈਂ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦਾ ਪ੍ਰਭੂ ਜੀ। ਉਹਦਾ ਪ੍ਰਭੂ ਜੀ ਨਾਮ ਤੁਹਾਡਾ ਨਾਮ ਹੈ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ, ਤੁਹਾਡਾ ਠਹਿਰਾਇਆ ਹੋਇਆ ਦਾਸ ਹੈ ਪ੍ਰਭੂ ਜੀ। ਤੁਸੀਂ ਦਇਆ ਕਰੋ, ਮੈਂ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦਾ ਪ੍ਰਭੂ ਜੀ, ਸਾਰੀ ਕਲੀਸਿਆ ਨੂੰ ਔਰ ਤੁਹਾਡੇ ਦਾਸ ਨੂੰ ਪ੍ਰਭੂ ਜੀ। ਤੁਸੀਂ ਦਇਆ ਕਰੋ ਔਰ ਰਹਿਮ ਕਰੋ ਪ੍ਰਭੂ ਜੀ। ਮਹਾਨ ਯਹੋਵਾ ਪਰਮੇਸ਼ਵਰ, ਜੋ ਵੀ ਇਸ ਵੀਡੀਓ ਨੂੰ ਦੇਖਣ ਔਰ ਪ੍ਰਾਰਥਨਾ ਨੂੰ ਸੁਣਨ, ਬਹੁਤ ਅਧਿਕ ਫਲ ਪਾਣ ਪ੍ਰਭੂ ਜੀ, ਤੇਰੇ ਨਾਮ 'ਚ ਪ੍ਰਭੂ, ਤੇਰੇ ਵਚਨ ਦੇ ਦੁਆਰਾ ਪ੍ਰਭੂ ਜੀ। ਮੈਂ ਤੇਰਾ ਧੰਨਵਾਦ ਕਰਦਾ ਪ੍ਰਭੂ ਜੀ। ਪ੍ਰਭੂ ਜੀ, ਜਿਸ ਦੇ ਜੀਵਨ 'ਚ ਪ੍ਰਾਰਥਨਾ ਜਾਏ, ਹਲਚਲ ਲੈ ਕੇ ਆਏ ਪ੍ਰਭੂ ਜੀ, ਹਲਚਲ ਪ੍ਰਭੂ ਜੀ। ਤੇਰੇ ਨਾਮ ਪਵਿੱਤਰ ਆ ਪ੍ਰਭੂ ਜੀ, ਤੇਰੇ ਪਵਿੱਤਰ ਨਾਮ 'ਚ ਮੰਗਦੇ ਹਾਂ ਪ੍ਰਭੂ ਜੀ। ਆਮੀਨ, ਆਮੀਨ। ਜੋ ਮੰਗਿਆ ਪਾ ਲਿਆ, ਯੀਸ਼ੂ ਮਿੱਠੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। सभी को जय मसीह की।